ਮੈਂ ਇੱਕੋ ਗੱਲ ਕਹਿ ਕੇ ਬਾਬਾ ਨਾਜ਼ਰ ਸਿੰਘ ਹੋਰੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ ਵੀ ਸਿੱਖ ਕੌਮ ਦੇ ਉੱਤੇ ਮੁਸਲਮਾਨਾਂ ਨੂੰ ਕਿੱਡਾ ਮਾਣ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਸੀ ਅਜੀਜ਼ੁਦੀਨ। ਵੇਖੋ, ਵਿਦੇਸ਼ ਮੰਤਰੀ ਕੌਣ ਹੈ? ਅਜੀਜ਼ੁਦੀਨ। ਹੈ ਕੌਣ ਆ? ਮੁਸਲਮਾਨ ਹੈ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਦਾ ਪੁੱਤਰ ਹੈ, ਸਿੱਖ ਹੈ। ਅਜੀਜ਼ੁਦੀਨ ਨੂੰ ਅਫਗਾਨ ਭੇਜਿਆ ਗਿਆ। ਅਫਗਾਨ ਦੇ ਮੁਸਲਮਾਨ ਆਖਣ ਲੱਗੇ, ਜੇ ਤੈਨੂੰ ਅਸੀਂ ਇੱਥੇ ਹੀ ਮਾਰ ਦਈਏ ਨਾ, ਜਾਂ ਤੇ ਸਾਡੀ ਗੱਲ ਮੰਨ ਲੈ, ਉਹਨਾਂ ਕੋਲ ਨਾ ਜਾ, ਜਾਂ ਤੈਨੂੰ ਮਾਰ ਵੀ ਸਕਦੇ ਆ। ਅਜੀਜ਼ੁਦੀਨ ਨੇ ਪਤਾ ਕੀ ਕਿਹਾ ਸੀ? ਕਹਿੰਦੇ ਜੇ ਤੁਹਾਡੇ 'ਚ ਹਿੰਮਤ ਹੈ ਨਾ, ਮਾਰ ਕੇ ਵੇਖ ਲਓ, ਮਾਰ ਕੇ ਵੇਖੋ ਜੇ ਤੁਹਾਡੇ 'ਚ ਹਿੰਮਤ ਹੈ। ਜੇ ਮੈਂ 2 ਦਿਨ ਤੱਕ ਸ਼ੇਰੇ ਪੰਜਾਬ ਕੋਲ ਨਾ ਪਹੁੰਚਿਆ, ਜੇ ਮੈਂ ਲਾਹੌਰ ਉਹਨੂੰ 2 ਦਿਨ ਨਾ ਦਿਸਿਆ, ਤੁਹਾਡੇ ਅਫਗਾਨ ਦਾ ਮੇਰੇ ਮਹਿਬੂਬ ਰਾਜੇ ਨੇ ਮਲੀਆ ਮੇਟ ਕਰਕੇ ਰੱਖ ਦੇਣਾ। ਇਹ ਅਜੀਜ਼ੁਦੀਨ ਦੇ ਬਚਨ। ਸੋ ਇਸ ਕਰਕੇ ਮੈਂ ਬੇਨਤੀ ਕਰਾਂ, ਕਿਸੇ ਵੀ ਜਿਹੜੇ ਲੋਕ ਸਿਆਸਤ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਦਾ ਧਰਮ ਨਾਲ ਕੋਈ ਵਾਸਤਾ ਨਹੀਂ ਹੁੰਦਾ। ਹਾਂ, ਧਰਮ ਦਾ ਓਟ ਆਸਰਾ ਜ਼ਰੂਰ ਲੈਂਦੇ ਨੇ। ਸੋ ਆਓ, ਅਬਦੁਲ ਸਮਦ ਖਾਨ ਦਾ ਕੋਈ ਮੁਸਲਮਾਨ ਧਰਮ ਨਾਲ ਵਾਸਤਾ ਨਹੀਂ ਸੀ। ਹਾਂ, ਉਹਨੇ ਇੱਕ ਪਹਿਰਾਵਾ ਪਾਇਆ, ਉਹਦਾ ਕੋਈ ਵਾਸਤਾ ਨਹੀਂ ਸੀ। ਸੋ ਆਓ, ਸਮਾਂ ਆਪਣੀ ਤੋਰੇ ਤੁਰਿਆ ਜਾਂਦਾ। ਇਹਨਾਂ ਤੋਂ ਬਾਅਦ ਬਾਬਾ ਦਰਬਾਰਾ ਸਿੰਘ ਰੋਹੀਸਰ ਵਾਲੇ ਆ ਜਾਣਾ, ਉਹਨਾਂ ਦੇ ਆਪਾਂ ਵਚਨ ਸੁਣਨੇ ਨੇ। ਉਹਨਾਂ ਤੋਂ ਬਾਅਦ ਟੋਹਾਣੇ ਵਾਲੇ ਬਾਬਾ ਜੀ ਆਪਣੇ ਕੋਲ ਪਹੁੰਚ ਰਹੇ ਨੇ, ਸਿਮਰਜੀਤ ਸਿੰਘ ਜੀ। ਆਓ, ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂ, ਉਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਉਹ ਭੇਟ ਕਰਨਗੇ। ਸਮਾਂ ਤੇ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਮੈਂ ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਜਿਹੜੇ ਬੁਲਾਰੇ ਸਾਡੇ ਕੋਲ ਆਏ ਨੇ, ਜਿਨ੍ਹਾਂ ਨੇ ਸਮਾਂ ਲਾ ਲਿਆ, ਠੀਕ ਹੈ। ਬਾਕੀ ਬੁਲਾਰਿਆਂ ਨੂੰ ਮੈਂ ਬੇਨਤੀ ਕਰਾਂ, ਉਹ ਪ੍ਰਬੰਧਕ ਕਮੇਟੀ ਕੋਲ ਆਪਣਾ ਸਨਮਾਨ ਜਿਹੜਾ ਉਹ ਉਹਨਾਂ ਦੇ ਕੋਲ ਜਾ ਕੇ ਸਟੇਜ ਦੇ ਬੈਕ ਸਾਈਡ ਨੇ ਉੱਥੇ ਹਾਸਲ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਕਲੀ ਗਲੀ ਮੇਰੀ ਆਓ। ਇਤ ਮਹਿ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੇਰੇ ਗੁਣ ਬਹੁਤੇ ਮੈਂ ਇਕ ਨਾ ਜਾਣਿਆ, ਮੈਂ ਮੂਰਖ ਕਸ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਿਧਾ ਪੱਥਰ ਲੀਜੈ। ਪਰਦੇਸਨ ਮੇਰੀ ਜਿੰਦੜੀਏ, ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ।
ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਣ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਦੇਸਣ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ।
ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ।
ਪਰਦੇਸਣ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਦੇਸਣ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਦੇਸਣ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ।
ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ। ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ।
ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ। ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ। ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ। ਅਰਦਾਸਾਂ ਤੇ ਅਰਜ਼ੋਈਆਂ ਕਰ, ਰੁੱਸਿਆਂ ਸਾਈਂ ਮਨਾਉਂਦੀ ਰਹੋ।
ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ।
ਪਰਦੇਸਣ ਮੇਰੀ ਜਿੰਦੜੀਏ, ਗੀਤ
ਗੁਰਾਂ ਦੇ ਗਾਉਂਦੀ ਓ, ਨਿਤ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਓ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇਂ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇਂ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇਂ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ। ਵਡਿਆਈਆਂ ਜੇ ਮੈਨੂੰ ਬਖਸ਼ ਲਵੇ,
ਇਹ ਤੇਰੀਆਂ
ਵਡਿਆਈਆਂ ਜੇ ਮੈਨੂੰ ਬਖਸ਼ ਲਵੇ।
ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ।
ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ।
ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ।
ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ।
ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ, ਇਹ ਤੇਰੀਆਂ ਵਡਿਆਈਆਂ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ।
ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ।
ਇਹ ਤੇਰੀਆਂ
ਵਡਿਆਈਆਂ ਜੇ ਮੈਨੂੰ ਬਖਸ਼ ਲਵੇ, ਇਹ ਤੇਰੀਆਂ ਵਡਿਆਈਆਂ ਜੇ ਮੈਨੂੰ ਬਖਸ਼ ਲਵੇ।
ਤੁਧ ਆਗੇ ਅਰਦਾਸ ਹਮਾਰੀ,
ਜੀਉ ਪਿੰਡ ਸਭ ਦੇ
ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰਿਆਂ ਤੋਂ ਪਹਿਲਾਂ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਮਹਾਨ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਸਿਜਦਾ ਕਰ ਰਹੇ ਹਾਂ, ਜਿਨ੍ਹਾਂ ਨੇ ਸਿੱਖੀ ਤੋਂ ਜਾਨਾਂ ਵਾਰੀਆਂ, ਆਪਣੀ ਸਿੱਖੀ ਤੇ ਅੜੇ ਰਹੇ। ਬਾਬਾ ਜੈ ਸਿੰਘ ਜੀ ਖਲਕੱਟ, ਉਹਨਾਂ ਦੇ ਅਸਥਾਨ ਦੇ ਉੱਤੇ ਆਪਾਂ ਸਾਰੇ ਪੁੱਜੇ ਹਾਂ। ਥੋੜੇ ਸਮੇਂ ਵਿੱਚ ਬਹੁਤਾ ਲਾਭ ਪ੍ਰਾਪਤ ਕਰਨਾ ਹੈ। ਮੇਰੇ ਤੋਂ ਪਹਿਲਾਂ ਆਪ ਜੀਆਂ ਨੇ ਕਵਿਸ਼ਰੀ ਜਥਿਆਂ ਤੋਂ ਢਾਡੀ ਵਾਰਾਂ ਦੇ ਨਾਲ ਬਾਬਾ ਜੈ ਸਿੰਘ ਜੀ ਦਾ ਪ੍ਰਸੰਗ ਸਰਵਣ ਕੀਤਾ ਹੈ। ਬਾਪੂ ਜੀ ਕਵਿਤਾ ਪੜ੍ਹ ਰਹੇ ਸੀ ਤੇ ਉਹ ਕਵਿਤਾ ਦੇ ਵਿੱਚ ਉਹਨਾਂ ਨੇ ਸਾਰਾ ਜੋ ਬਾਬਾ ਜੀ ਦੇ ਨਾਲ ਹੋਇਆ ਆਪ ਜੀ ਨੂੰ ਦਰਸ਼ਨ ਕਰਵਾਏ, ਕਿਉਂਕਿ ਬਾਬਾ ਜੈ ਸਿੰਘ ਜੀ ਦਾ ਪਰਿਵਾਰ ਸੀ ਜਿਹੜਾ ਸਾਰਾ, ਬਾਬਾ ਜੈ ਸਿੰਘ ਜੀ ਦੇ ਪਿਤਾ ਜੀ ਅਨੰਦਪੁਰ ਸਾਹਿਬ ਜਾਇਆ ਕਰਦੇ ਸਨ। ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਸਿੰਘ ਸਜੇ ਤੇ ਪਿਆਰਿਓ ਸਾਰੇ ਪਰਿਵਾਰ ਨੂੰ ਐਦਾਂ ਦਾ ਰੰਗ ਚੜ੍ਹਿਆ, ਸਾਰਾ ਪਰਿਵਾਰ ਹੀ ਗੁਰਮੁਖ। ਤੇ ਸਾਧ ਸੰਗਤ ਜੀ, ਬਾਬਾ ਜੀ ਖੁਦ ਬਾਬਾ ਜੈ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੰਗਤ ਕਰਦੇ ਨੇ। ਉਹਨਾਂ ਦੀ ਸੰਗਤ ਕਰਕੇ ਸਾਧ ਸੰਗਤ ਜੀ ਮਨ ਨੂੰ ਐਦਾਂ ਦਾ ਰੰਗ ਚੜ੍ਹਿਆ ਜਿਹਦੇ ਬਾਬਤ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਲਾਲ ਰੰਗ ਕਿਸ ਕੋ ਲਾਗਾ ਜਿਸ ਕੇ ਵਡ ਭਾਗਾ। ਸਮਾਂ ਲੰਘਦਾ ਗਿਆ, ਜਿਹੜੇ ਨਗਰ ਦੇ ਵਿੱਚ ਆਪਾਂ ਬੈਠੇ ਆ, ਇਹ ਨਗਰ ਦਾ ਪਹਿਲਾ ਨਾਮ ਸੀ ਮੁਗਲ ਮਾਜਰਾ। ਜ਼ਿਆਦੇ ਕਰਕੇ ਇੱਥੇ ਕਿਉਂਕਿ ਮੇਰੇ ਤੋਂ ਪਹਿਲਾਂ ਸੈਕਟਰੀ ਸਾਹਿਬ ਕਹਿ ਰਹੇ ਸੀ ਵੀ ਜੋ ਸਮੁੰਦ ਖਾਂ ਸੀ ਉਹ ਕੋਈ ਮੁਸਲਮਾਨ ਨਹੀਂ ਸੀ। ਮਾੜੇ ਚੰਗੇ ਲੋਕ ਨੇ ਜਿਹੜੇ ਉਹ ਸਾਰੇ ਧਰਮਾਂ ਦੇ ਵਿੱਚ ਹੁੰਦੇ ਨੇ। ਮੁਸਲਮਾਨ ਧਰਮ ਕੋਈ ਮਾੜਾ ਧਰਮ ਨਹੀਂ। ਮਾੜੇ ਚੰਗੇ ਲੋਕ ਨੇ ਜਿਹੜੇ ਉਹ ਸਿੱਖਾਂ 'ਚ ਵੀ ਹੋ ਸਕਦੇ ਨੇ, ਉਹ ਹਿੰਦੂਆਂ ਦੇ ਵਿੱਚ ਵੀ ਹੋ ਸਕਦੇ ਨੇ, ਸ਼ਰਾਰਤੀ ਅਨਸਰ ਉਹ ਮੁਸਲਮਾਨ ਧਰਮ ਦੇ ਵਿੱਚ ਵੀ ਹੋ ਸਕਦੇ ਨੇ। ਤੇ ਜਿਹੜਾ ਸਾਧ ਸੰਗਤ ਜੀ ਅਬਦੁਲ ਸਮੁੰਦ ਖਾਨ ਸੀ, ਉਹ ਚਾਹੁੰਦਾ ਸੀ ਵੀ ਮੈਂ ਸਿੱਖਾਂ ਨੂੰ ਖਤਮ ਕਰ ਦਿਆਂ। ਸਰਹੰਦ ਤੋਂ ਜਦੋਂ ਪਟਿਆਲੇ ਨੂੰ ਲੌ ਲਸ਼ਕਰ ਦੇ ਨਾਲ ਆ ਰਹੇ ਆ, ਇੱਥੇ ਆ ਕੇ ਉਹਨੇ ਆਰਾਮ ਕੀਤਾ ਰਿਹਾ। ਹੁੱਕੇ ਦੀ ਸਾਧ ਸੰਗਤ ਜੀ ਪੰਡ ਸੀ ਤੇ ਬਾਬਾ ਜੈ ਸਿੰਘ ਜੀ ਆਪਣੇ ਆਨੰਦ ਵਿੱਚ ਇਸ਼ਨਾਨ ਕਰ ਰਹੇ ਨੇ, ਕਿਉਂਕਿ ਜਿਨ੍ਹਾਂ ਦਾ ਰੱਬ ਦੇ ਨਾਲ ਪਿਆਰ ਹੁੰਦਾ ਹੈ ਪਿਆਰਿਓ, ਉਹਨਾਂ ਨੂੰ ਦੁਨੀਆ ਨਜ਼ਰ ਨਹੀਂ ਆਉਂਦੀ, ਉਹ ਆਪਣੇ ਆਨੰਦ ਵਿੱਚ ਰਹਿੰਦੇ ਨੇ। ਰੰਗ ਹਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਜ ਸੱਚੇ ਨਾਹੀ।
ਬਾਝ
ਬਾਬਾ ਜੈ ਸਿੰਘ ਜੀ ਇਸ਼ਨਾਨ ਕਰ ਰਹੇ ਨੇ, ਬਾਣੀ ਨਾਲ ਜੁੜੇ ਹੋਏ ਨੇ। ਸਮੁੰਦ ਖਾਨ ਨੇ ਕਿਹਾ ਬਾਬਾ ਜੈ ਸਿੰਘ ਜੀ ਨੂੰ, ਕਹਿੰਦੇ ਤੈਨੂੰ ਪਤਾ ਨਹੀਂ ਮੈਂ ਕੌਣ ਆ, ਤੈਨੇ ਮੈਨੂੰ ਸਿਜਦਾ ਨਹੀਂ ਕੀਤਾ, ਮੈਨੂੰ ਫਤਿਹ ਨਹੀਂ ਬੁਲਾਈ। ਬਾਬਾ ਜੈ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮੈਨੂੰ ਨਹੀਂ ਪਤਾ ਲੱਗਿਆ ਮੇਰੇ ਕੋਲ ਦੀ ਕੌਣ ਲੰਘਿਆ, ਮੈਂ ਤਾਂ ਆਪਣੇ ਆਨੰਦ ਵਿੱਚ ਗੁਰਬਾਣੀ ਪੜ੍ਹ ਰਿਹਾ ਸੀ, ਗੁਰਬਾਣੀ ਦਾ ਜਾਪ ਕਰ ਰਿਹਾ ਸੀ, ਮੈਨੂੰ ਨਹੀਂ ਪਤਾ ਲੱਗਿਆ। ਕਹਿੰਦੇ ਫਿਰ ਮੈਨੂੰ ਹੁਣ ਨਹੀਂ ਤੈਨੇ ਸਿਜਦਾ ਕੀਤਾ। ਉਹ ਕਹਿੰਦੇ ਸਾਡੇ ਗੁਰੂ ਨੇ ਸਾਨੂੰ ਤਾਂ ਫਤਿਹ ਬੁਲਾਉਣੀ ਸਿਖਾਈ ਆ। ਕੀ ਕਹਿੰਦੇ ਨੇ ਬਾਬਾ ਜੈ ਸਿੰਘ ਜੀ? ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।
ਸਾਡੇ ਗੁਰੂ ਨੇ, ਸਾਡੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਫਤਿਹ ਬੁਲਾਉਣੀ ਸਿਖਾਈ ਹੈ। ਕਹਿੰਦੇ ਤੇਰੀ ਇੱਥੇ ਨਹੀਂ ਫਤਿਹ ਫਤਿਹ ਚੱਲਦੀ, ਐਦਾਂ ਕਰ ਆ ਪੰਡ ਚੁੱਕ ਪਟਿਆਲੇ ਤੱਕ ਲੈ ਕੇ ਚੱਲ। ਬਾਬਾ ਜੈ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ, ਚੁੱਕ ਲੈਣਾ, ਪਰ ਇਹ ਦੱਸੋ ਇਹ ਪੰਡ ਵਿੱਚ ਹੈ ਕੀ ਹੈ? ਕਹਿੰਦੇ ਇਹਦੇ ਵਿੱਚ ਹੁੱਕਾ ਹੈ, ਤਮਾਕੂ ਹੈ। ਬਾਬਾ ਜੈ ਸਿੰਘ ਜੀ ਕਹਿਣ ਲੱਗੇ ਫੇਰ ਮੈਂ ਨਹੀਂ ਚੁੱਕਦਾ, ਜੇ ਉਦਾਂ ਕੋਈ ਪੰਡ ਹੁੰਦੀ ਮੈਂ ਚੁੱਕ ਲੈਂਦਾ, ਪਰ ਇਹਦੇ ਵਿੱਚ ਤਮਾਕੂ ਹੈ, ਇਹ ਨਹੀਂ ਮੈਂ ਚੁੱਕਾਂਗਾ। ਕਿਉਂ? ਕਿਉਂਕਿ ਇਹ ਸੀਸ ਦੇ ਵਿੱਚ ਅੰਮ੍ਰਿਤ ਪਿਆ ਹੋਇਆ ਹੈ, ਇਹ ਪੰਡ ਨਹੀਂ ਮੈਂ ਚੁੱਕਾਂਗਾ। ਸਾਧ ਸੰਗਤ ਜੀ ਕਹਿੰਦੇ ਸਮੁੰਦਰ ਅਬਦੁਲ ਖਾਨ ਕਹਿੰਦਾ ਜੇ ਪੰਡ ਨਹੀਂ ਚੁੱਕਣੀ ਤਾਂ ਮਰਨ ਵਾਸਤੇ ਫਿਰ ਤਿਆਰ ਹੋ ਜਾ। ਤੇਰੇ ਕੋਲ ਤਿੰਨ ਆਪਸ਼ਨਾਂ ਨੇ, ਜਿਹੜੀ ਤੈਨੂੰ ਚੰਗੀ ਲੱਗਦੀ ਹੈ ਚੁਣ ਲੈ। ਜਾਂ ਤਾਂ ਆਪਣਾ ਧਰਮ ਛੱਡ ਦੇ, ਜਾਂ ਇਹ ਹੁੱਕੇ ਵਾਲੀ ਪੰਡ ਚੁੱਕ ਲੈ, ਤੇ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਤੇ ਸਾਧ ਸੰਗਤ ਜੀ, ਬਾਬਾ ਜੈ ਸਿੰਘ ਜੀ ਕਹਿਣ ਲੱਗੇ, ਅਬਦੁਲ ਸਮੁੰਦ ਖਾਨ ਕਹਿੰਦੇ ਸਾਨੂੰ ਤੇਰੀ ਤੀਜੀ ਸ਼ਰਤ ਹੈ ਜਿਹੜੀ ਉਹ ਮਨਜ਼ੂਰ ਹੈ। ਆਖੋ ਸਤਨਾਮ। ਮਰਨਾ ਕਬੂਲ ਹੈ, ਪਰ ਮੈਂ ਪੰਡ ਨਹੀਂ ਚੁੱਕਦਾ, ਨਾ ਮੈਂ ਆਪਣਾ ਧਰਮ ਛੱਡਾਂ। ਕਿਉਂਕਿ ਸਾਧ ਸੰਗਤ ਜੀ ਪਿਆਰ ਹੀ ਏਦਾਂ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪਿਆ ਹੋਇਆ ਹੈ। ਕਹਿੰਦੇ ਤੈਨੇ ਸਾਨੂੰ ਵੇਖਿਆ ਨਹੀਂ, ਜਿਹਦਾ ਬਾਣੀ ਨਾਲ ਪਿਆਰ ਪੈ ਜੇ ਉਹ ਸਾਧ ਸੰਗਤ ਜੀ ਕਿੱਦਾਂ ਦੇ ਆਨੰਦ ਵਿੱਚ ਰਹਿੰਦਾ। ਉਹ ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ
ਦਾਤਾਰ ਨਾਲ ਅੱਖੀਆਂ, ਲੱਗ ਗਈਆਂ
ਜੀ ਦੀਆਂ ਦਾਤਾਰ ਨਾਲ ਅੱਖੀਆਂ।
ਉਹ ਦਾਤਾਰ ਨਾਲ ਅੱਖੀਆਂ,
ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦਾਤਾਰ ਨਾਲ ਅੱਖੀਆਂ।
ਸਾਧ ਸੰਗਤ ਜੀ।